ਇਸ ਤੋਂ ਅੱਗੇ ਜਿਹੜਾ ਸਾਹਮਣੇ ਬਰਫ਼ ਵਾਲੀਆਂ ਪਹਾੜ ਦੇ ਵਿੱਚ ਤੁਹਾਨੂੰ ਦਿਖਦਾ, ਉਹ ਅੱਗੇ ਟਰੈਕ ਆ। ਇੱਕ ਆ ਵੀ ਇੱਧਰ ਬਹੁਤ ਚੱਲਦਾ ਫੋਰ ਬਾਈ ਫੋਰ। ਹੁਣ ਦਿਖਦਾ ਵਿਊ ਤਾਂ ਚਾਰੇ ਤਰਫ। ਪਹੁੰਚ ਗਏ ਅਸੀਂ ਅੰਜਨੀ ਮਹਾਂਦੇਵ ਮੰਦਿਰ। ਇੱਧਰ ਤੁਹਾਨੂੰ ਸਟਾਲਾਂ ਵੀ ਇੱਕ ਦੋ ਮਿਲ ਜਾਣਗੀਆਂ ਦੁਕਾਨਾਂ ਦੀਆਂ।
ਦੇਖ ਸਕਦੇ ਹੋ।
ਇਹ ਪੁਲ ਕ੍ਰੋਸ ਕਰਨਾ ਪੈਣਾ, ਇਹ ਪੁਲ ਕ੍ਰੋਸ ਕਰਕੇ ਉੱਪਰ ਟੈਂਪਲ ਨੂੰ ਜਾਇਆ ਜਾਂਦਾ। ਇਹ ਟੈਂਪਰੇਰੀ ਪੁਲ ਆ, ਇੰਨਾ ਮਜ਼ਬੂਤ ਤਾਂ ਹੈ ਨਹੀਂਗਾ, ਜਿਵੇਂ ਤੁਸੀਂ ਦੇਖਿਆ ਝੂਲਦਾ ਪਿਆ। ਤਾਂ ਦੋਸਤੋ ਦੇਖੋ ਇੱਧਰ, ਇਹ ਪੁਲ ਕਰ ਲਿਆ ਕ੍ਰੋਸ। ਓਏ ਦੇਖ ਫਿਰ ਉਹੀ ਕੰਮ ਤੈਨੂੰ ਮੈਂ ਕਹੀ ਜਾਂਦਾ, ਪੋਲੀ ਆ ਇਹ। ਆ ਸਾਡਾ ਹੈਰੀ ਮਾਡਲ ਡਿੱਗ ਪੈਣਾ ਸੀਗਾ ਸਨੋ 'ਚ। ਇਹ ਉੱਪਰ ਮੰਦਿਰ ਆ, ਦੇਖੋ ਉਹ ਉੱਪਰ ਆ ਮੰਦਿਰ ਜੋ ਵਾਟਰਫਾਲ ਦੇਖ ਰਿਹਾ, ਉੱਥੇ ਸ਼ਿਵਲਿੰਗ ਆ। ਸਰਦੀਆਂ ਦੇ ਵਿੱਚ ਤੇ ਸਨੋ ਹੁੰਦੀ ਆ। ਇਹ ਇਤਿਹਾਸ ਆ, ਤੁਸੀਂ ਪਾਉਸ ਕਰਕੇ ਵੀ ਪੜ੍ਹ ਸਕਦੇ ਹੋ, ਇੰਗਲਿਸ਼ ਹਨ ਹਿੰਦੀ 'ਚ। ਹੁਣ ਤਾਂ ਜ਼ਿਆਦਾ ਬਰਫ਼ਬਾਰੀ ਹੈ ਨਹੀਂ ਇੱਥੇ ਉੱਪਰ, ਉੱਪਰ ਤਾਂ ਹੈ। ਆ ਦੇਖੋ ਸ਼ੈੱਡ ਦੇ ਉੱਪਰ ਦੀ ਉਹ ਉੱਪਰ ਮੰਦਿਰ ਤੱਕ ਜਾਣ ਲਈ। ਥੱਲੇ ਵਾਲੇ ਮੰਦਿਰ ਦੇ ਵਿੱਚੋਂ ਦਰਸ਼ਨ ਕਰਕੇ ਅਸੀਂ ਚੱਲ ਪਏ ਹਾਂ ਹੁਣ ਉੱਪਰ। ਹਾਂਜੀ, ਇੱਕ ਹੋਰ ਜਾਣਕਾਰੀ, ਦਸੰਬਰ ਤੋਂ ਫਰਵਰੀ ਤੱਕ ਇੱਥੇ ਸਨੋ ਦਾ ਸ਼ਿਵਲਿੰਗ ਬਣਦਾ।
ਬਣਾ ਲੈਂਦੇ।
ਲਓ ਦੋਸਤੋ, ਇਹ ਆ ਗਿਆ ਉੱਪਰ ਵਾਟਰਫਾਲ ਜੋ ਅੰਜਨੀ ਦੇ ਮਹਾ ਟੈਂਪਲ, ਮਹਾਦੇਵ ਟੈਂਪਲ ਤੇ ਉੱਪਰ ਉਹ ਸਾਹਮਣੇ ਦੇਖ ਰਿਹਾ ਸ਼ਿਵਲਿੰਗ, ਨੰਦੀ ਜੀ। ਤੇ ਉੱਪਰ ਦੇਖੋ ਵਿਊ ਹੈ, ਸਨੋ ਹੋ ਰਹੀ। ਇਹ ਸਨੋ ਸੀ ਉੱਪਰੋਂ, ਹੁਣ ਤਾਂ ਸਨੋ ਨਹੀਂ, ਸਰਦੀਆਂ 'ਚ ਹੀ ਮਿਲਦੀ ਹੈ ਸਨੋ। ਦੇਖੋ ਉੱਪਰ ਤੋਂ ਆ ਰਿਹਾ।
अरे अभी मंदिर पे आए हैं और दिखा तो रहा हूँ, ये पीछे देखो ना ये।
ਇਹ ਜੋ ਉੱਪਰੋਂ ਜੋ ਪਾਣੀ ਆ ਰਿਹਾ ਵਾਟਰਫਾਲ ਦਾ, ਤੇ ਉਹ ਇੱਧਰ ਦੀ ਹੋ ਕੇ ਤੇ ਇੱਧਰ ਨੀਚੇ ਜਾ ਰਿਹਾ ਬੜਾ ਸਨੋ ਦੇ ਵਿੱਚ ਦੀ। ਆਹ ਦੇਖੋ ਸਨੋ, ਆਹ ਸਨੋ ਦੇ ਥੱਲੋਂ ਦੀ ਆ ਰਿਹਾ। ਸਰਦੀਆਂ ਦੇ ਵਿੱਚ ਤਾਂ ਤੁਹਾਨੂੰ ਦੱਸਿਆ ਹੀ ਹੈ ਵੀ ਇਹ ਸਾਰੀ ਸਨੋ ਹੀ ਹੁੰਦੀ ਹੈ ਉਹ ਥੱਲੇ ਤੱਕ। ਤੇ ਹੁਣ
ਇਹ ਦੇਖ ਸਕਦੇ हैं।
ਆਂਟੀ क्या बना रहे हो जी?
खुद बना रहे हैं, लेता नहीं है कोई, बना बना के रखा है।
नहीं, जो ये रुई है किसकी है?
ये बेडू की।
भेडू की।
हाँ। किसकी?
ठीक है।
बेडू की है ये। बेडू है ना? शिप।
भेड़ की, भेड़ की।
पेड़ की।
Sheep sheep.
Ship की। शिप की।
हाँ, तो तभी तो गर्म होती है ना।
हाँ। शिप शिप शिप।
ਭੇਡ ਬੱਕਰੀ। ਦੇਖੋ ਆਂਟੀ ਵਰਗੇ ਆ ਧਾਗਾ ਬਣਾ ਕੇ ਇਹਨੂੰ ਇਕੱਠਾ ਕਰੀ ਜਾਂਦੇ ਫਿਰ ਇਹ ਆ ਇਦਾਂ ਦੀਆਂ ਇਦਾਂ ਦੀਆਂ ਕੈਪ ਵਗੈਰਾ ਸਾਰਾ ਕੁਝ ਇੱਥੇ ਬਣਾ ਕੇ ਰੱਖਦੇ ਆ ਆਂਟੀ ਵਰਗੇ।
ले लो तब तो है, मैंने ऐसे बना बना के रखे।
ਇੱਕ ਆਂਟੀ ਇੱਧਰ ਵੀ ਬੈਠੇ ਆ, ਆਂਟੀ ਕੋਲੇ ਵੀ ਇੱਧਰ ਸਮਾਨ ਪਿਆ।
ਇਹ ਬਹੁਤ ਹਾਰਡ ਵਰਕਰ ਹੈ। ਇੱਧਰ ਵੀ ਆਂਟੀ ਬਣਾਈ ਬੈਠੀ ਹੈ ਕਿੰਨਾ ਕੁਛ।
बना के रखा कोई।
ਸਾਰਾ ਕੁਝ ਬਣਾ ਕੇ ਰੱਖਿਆ ਵਾ। ਟੂਰਿਸਟਾਂ ਨੂੰ ਜ਼ਰੂਰ ਬੇਨਤੀ ਕਰਦੇ ਯਾਰ, ਆਇਆ ਕਰੋ, ਆਂਟੀ ਹਰਾਂ ਤੋਂ ਖਰੀਦਿਆ ਕਰੋ।
ਇਹ ਦੇਖੋ, ਆ ਮੰਦਿਰ ਦੇ ਜਸਟ ਬਾਹਰ ਆ ਕੇ ਪੌੜੀਆਂ ਤੋਂ ਉੱਪਰ ਇਹਨਾਂ ਕੋਲੋਂ ਲੈ ਕੇ ਜਾਇਆ ਕਰੋ ਕੁਛ ਨਾ ਕੁਛ।
ਬਹੁਤ ਮਿਹਨਤ ਆ ਉਹਨਾਂ ਦੀ, ਬਹੁਤ ਹਾਰਡ ਵਰਕ ਆ। ਦੇਖੋ, ਉਹ ਆਪਣਾ ਜਿਹੜੀ
हिमाचली।
ਇਹ ਦੋਸਤੋ ਦੇਖੋ, ਇਹ ਹਿਮਾਚਲੀ ਡਰੈਸ ਆ ਜੋ ਰੈਡੀ ਹੋ ਕੇ ਇਦਾਂ ਬਣ ਕੇ ਇਦਾਂ ਫੋਟੋ ਖਿਚਾ
ਆਂਟੀ ਦੇ ਖੁਦ ਦੀ ਪਹਿਨੀ ਵੀ ਆ, ਦੇਖ ਸਕਦੇ ਆ ਇਹ ਆਂਟੀ ਦੇ
हाँ, ये पहनी।
ਇਹ ਆ ਆ ਦੇਖੋ, ਆਂਟੀ ਦੇ ਆ ਹਿਮਾਚਲੀ ਡਰੈਸ ਆ ਜੋ ਆਂਟੀ ਨੇ ਪਾਈ ਆ।
ਪਹਿਨੀ ਹੋਈ ਆ। ਆ ਵੀਡੀਓ ਦੇ ਵਿੱਚ ਤੁਸੀਂ ਆ ਜਿਹੜੀ ਮੈਂ ਫੋਟੋ ਦਿਖਾ ਰਿਹਾ ਕਿ ਹਿਮਾਚਲ ਦਾ ਕਲਚਰ ਜਿੱਦਾਂ ਆਪਾਂ ਆ ਕੇ ਫੋਟੋ ਖਿਚਾਇਆ ਦਿਖਾ ਆਂਟੀ ਵਰਗੇ ਦੇਖੋ ਨੇ ਖੁਦ ਪਹਿਨ ਕੇ ਬੈਠੇ ਆ।
ਬਾਕੀ ਹਿਮਾਚਲ 'ਚ ਠੰਡ ਬਹੁਤ ਆ ਤੇ ਫਿਰ ਉਦਾਂ ਦੀ ਕੰਟਰੋਲ ਕਰਨਾ। ਇਹ ਕੈਪ ਦੇਖੋ, ਗਰਮ ਪੂਰੀਆਂ ਕੈਪ ਪਏ ਆ।
ਇਹ ਤਾਂ ਚਲੋ ਜ਼ਿਆਦਾ ਕਲਰਫੁਲ।
ਹਿਮਾਚਲੀ ਕੈਪ ਵੀ ਦੋਸਤੋ ਇੱਧਰ ਪਈਆਂ। ਬਹੁਤ ਮਿਹਨਤ ਨਾਲ ਬਣਾਉਂਦੇ ਆ ਸਮਾਨ, ਥੋੜਾ ਬਹੁਤਾ ਕੁਛ ਨਾ ਕੁਛ ਜ਼ਰੂਰ ਲਿਆ ਕਰੋ। ਭੋਲੇਨਾਥ ਦੇ ਮੰਦਿਰ ਸ਼ਿਵਲਿੰਗ ਤੋਂ, ਅੰਜਨੀ ਮਹਾਂਦੇਵ ਮੰਦਿਰ ਤੋਂ ਬਾਅਦ ਅਸੀਂ ਉੱਪਰ ਪਹੁੰਚੇ ਆ। ਇਹ ਇੱਕ ਆਸ਼ਰਮ ਆ, ਦੇਖੋ ਇੱਧਰ ਬਹੁਤ ਹੀ ਸੁੰਦਰ ਗੱਲਾਂ ਜੋ ਵਾਕ ਲਿਖੇ ਹੋਏ, ਜੈ ਬਾਬਾ ਕੀ। ਹੇ ਮੇਰੇ ਨਾਥ, ਹੇ ਮੇਰੇ ਨਾਥ, ਮੈਂ ਹੂੰ, ਮੈਂ ਆਪਕੋ ਭੂਲੂ ਨਹੀਂ। ਇੱਕ ਵਾਟਰਫਾਲ ਇੱਧਰ ਵੀ ਆਉਂਦਾ ਪਿਆ। ਦੋਸਤੋ, ਇਹ ਵਿਊ ਅੰਜਨੀ ਮਹਾਂਦੇਵ ਮੰਦਿਰ ਤੋਂ ਉੱਪਰ ਜੋ ਪੌੜੀਆਂ ਜਾ ਰਹੀਆਂ, ਉਹ ਪੌੜੀਆਂ ਤੋਂ ਉੱਪਰ ਜਾ ਕੇ ਉਹ ਨੀਚੇ ਆ ਅੰਜਨੀ ਮਹਾਂਦੇਵ ਮੰਦਿਰ ਜੋ ਤੁਸੀਂ ਦੇਖ ਰਹੇ ਹੋ, ਸ਼ੈੱਡ ਆ, ਉਦੋਂ ਵੀ ਥੱਲੇ ਆ। ਉਸ ਤੋਂ ਉੱਪਰ ਆ ਕੇ ਆ ਰਸਤੇ 'ਚ ਅਸੀਂ ਆ ਆ ਕੇ ਇਸ ਰਸਤੇ ਪਹੁੰਚੇ ਆ। ਇਹ ਦੇਖੋ ਦੋਸਤੋ, ਲੱਕੜ ਨਾਲ ਬਣੇ ਹੋਏ ਘਰ ਪੁਰਾਣੇ। ਇਹ ਹੈ ਤਾਂ ਇੱਕ ਆਸ਼ਰਮ ਆ, ਪਰ ਬਹੁਤ ਹੀ ਖੂਬਸੂਰਤ ਬਣਿਆ ਹੋਇਆ। ਇੱਧਰ ਬਹੁਤ ਹੀ ਵਧੀਆ ਪ੍ਰਬੰਧ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਸਾਨੂੰ ਤਾਂ ਥੱਲਿਓਂ ਪਤਾ ਲੱਗਿਆ ਵੀ ਆਸ਼ਰਮ ਆ, ਇਹ ਨਹੀਂ ਹੁਣ ਪਤਾ ਵੀ ਆਸ਼ਰਮ, ਸਾਨੂੰ ਤਾਂ ਕੋਈ ਦਿਸਿਆ ਨਹੀਂ ਉੱਪਰ। ਉੱਪਰ ਦੇਖੋ ਵਾਟਰਫਾਲ ਇੱਧਰ ਵੀ ਆ। ਉਹ ਦੇਖੋ, ਉਹ ਪਹਾੜਾਂ ਤੇ ਤਾਂ ਜਾਣਾ ਦੋਸਤੋ ਬਹੁਤ ਮੁਸ਼ਕਲ ਆ। ਸੋਚਿਆ ਸੀ ਉੱਥੋਂ ਚੱਲਦੇ ਚੱਲਦੇ ਅਸੀਂ ਉੱਥੇ ਪਹੁੰਚ ਜਾਂਗੇ, ਪਰ ਮੈਨੂੰ ਨਹੀਂ ਲੱਗਦਾ ਅਸੀਂ ਉੱਪਰ ਪਹੁੰਚ। ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਅੱਜ ਦੀ ਵੀਡੀਓ ਕਰਦੇ ਹਾਂ ਖਤਮ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਵੀਂ ਸਵੇਰ ਨਾਲ। ਇਹ ਸੀ AnjaniMahadevTemple। ਤੁਹਾਨੂੰ ਜ਼ਰੂਰ ਚੰਗਾ ਲੱਗੂਗਾ ਵੀਡੀਓ ਦੇ ਨਾਲ। ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।